ਅੱਜ ਇਸ ਪੂਰੇ ਭਾਰਤ ਦੇਸ਼ ਦੇ ਵਿੱਚ ਜਸ਼ਨ ਮਨਾਏ ਜਾ ਰਹੇ ਨੇ। ਹਰ ਇੱਕ ਪਿੰਡ, ਸ਼ਹਿਰਾਂ ਦੇ ਵਿੱਚ ਝੰਡੇ ਲੱਗੇ ਹੋਏ ਨੇ ਔਰ ਖੁਸ਼ੀ ਮਨਾਈ ਜਾ ਰਹੀ ਆ ਜੋ ਅਯੋਧਿਆ ਦੇ ਵਿੱਚ ਭਗਵਾਨ ਦਸ਼ਰਥ ਦੇ ਪੁੱਤਰ ਸ਼੍ਰੀ ਰਾਮ ਜੀ ਦਾ ਅੱਜ ਉਹ ਮੰਦਿਰ ਜਿਹੜਾ ਹੈ, ਉਹਦਾ ਪ੍ਰਾਣ ਪ੍ਰਤਿਸ਼ਠਾ, ਮਤਲਬ ਉਦਘਾਟਨ ਹੋ ਰਿਹਾ। ਮੇਰੇ ਵੱਲੋਂ ਵੀ ਸਾਰਿਆਂ ਉਹਨਾਂ ਭੈਣਾਂ ਭਰਾਵਾਂ ਨੂੰ, ਖਾਸ ਕਰਕੇ ਸਾਡੇ ਰਾਜਪੁਰਾ ਸ਼ਹਿਰ ਦੇ ਵਿੱਚ ਵਸਣ ਵਾਲੇ ਜਿੰਨੇ ਵੀ ਭਰਾ ਨੇ, ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ। ਪਰ ਮੈਂ ਦੋ ਗੱਲਾਂ ਇਸ ਵੀਡੀਓ ਦੇ ਵਿੱਚ ਕਰਨੀਆਂ ਚਾਹੁੰਦਾ। ਉਹ ਮਸਜਿਦ ਨੂੰ ਢਾਹ ਕੇ ਮੰਦਿਰ ਬਣਿਆ, ਕਿਉਂਕਿ ਜਦੋਂ ਮੁਗਲ ਆਏ ਨੇ, ਉਹਨਾਂ ਨੇ ਮੰਦਿਰ ਢਾਹ ਕੇ ਤੇ ਉਹਨਾਂ ਨੇ ਮਸਜਿਦਾਂ ਬਣਾਈਆਂ ਨੇ। ਔਰ ਵੈਸੇ ਇੱਕ ਜਾਣਕਾਰੀ ਮੈਂ ਜ਼ਰੂਰ ਦੱਸਣੀ ਚਾਹਾਂਗਾ ਇਹਦੇ ਵਿੱਚ ਵੀ ਸਾਰੇ ਭੈਣਾਂ ਭਰਾਵਾਂ ਨੂੰ ਵੀ ਇਹ ਜਿਹੜਾ ਕੇਸ, ਸ਼ਾਇਦ ਇਹਦੇ ਤੇ ਕਿਸੇ ਨੇ ਝਾਤੀ ਨਹੀਂ ਮਾਰੀ, ਪਰ ਤੁਸੀਂ ਇਹਦੀ ਜੱਜਿੰਗ ਦੀ ਸਟੇਟਮੈਂਟ ਜਦੋਂ ਕਢਾ ਕੇ ਜ਼ਰੂਰ ਦੇਖਿਓ ਵੀ ਇਹ ਕੇਸ ਕਿਸ ਬਿਹਾਫ ਤੇ ਜਿੱਤਿਆ ਗਿਆ। ਇਹ ਕੇਸ ਜਿੱਤਿਆ ਗਿਆ ਜਦੋਂ
1858 ਵਿੱਚ
ਦੌਰਾਨ ਜਦੋਂ ਨਿਹੰਗ ਸਿੰਘਾਂ ਵੱਲੋਂ ਵੀ ਬਾਬਰੀ ਮਸਜਿਦ ਦੇ ਉੱਪਰ ਜਾ ਕੇ ਉੱਥੇ ਝੰਡਾ ਲਾਇਆ ਗਿਆ, ਨਿਸ਼ਾਨ ਲਾਇਆ ਗਿਆ ਵੀ ਇਹ ਜਿਹੜਾ ਹੈ ਤੇ ਭਗਵਾਨ ਰਾਮ ਦਾ ਮੰਦਿਰ ਸੀ ਇੱਥੇ ਤੇ ਬਣਨਾ ਚਾਹੀਦਾ। ਉਸੇ ਬਿਹਾਫ ਤੇ ਜਿਹੜਾ ਹੈ ਇਹ ਜਿਹੜਾ ਕੇਸ ਹੈ ਉਹ ਨਿਹੰਗ ਸਿੰਘਾਂ ਦੇ ਉਦਮ ਕਰਕੇ ਜੋ ਉਦੋਂ ਕਾਰਜ ਹੋਇਆ ਤੇ ਇਹ ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਇਹਦੇ ਤੇ ਸੁਣਾਇਆ। ਹੁਣ ਅਗਲੀ ਗੱਲ ਇਹ ਹੈ ਵੀ ਉਹ ਬਣਾ ਗਏ, ਕਿਵੇਂ ਬਣਾ ਗਏ? ਕਿਉਂਕਿ ਸੱਤਾ ਹੈ, ਰਾਜ ਭਾਗ ਹੈ ਔਰ ਰਾਜ ਭਾਗ ਦਾ ਫਾਇਦਾ ਉਹਨਾਂ ਨੇ ਲਿਆ ਔਰ ਲੈਣਾ ਵੀ ਚਾਹੀਦਾ। ਪਰ ਮੈਂ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ, ਜਿਨ੍ਹਾਂ ਦੀ ਸੱਤਾ ਹੈ, ਜਿਨ੍ਹਾਂ ਦਾ ਇਸ ਸਮੇਂ ਜ਼ੋਰ ਹੈ, ਵੀ ਤੁਸੀਂ ਇੱਥੇ ਮੰਦਿਰ ਬਣਾਇਆ, ਪਰ ਮੇਰੀ ਹੱਥ ਜੋੜ ਬੇਨਤੀ ਆ, ਜਿਹੜਾ ਸਾਡਾ ਗਿਆਨ ਗੋਦੜੀ ਸਾਹਿਬ ਗੁਰਦੁਆਰਾ 2017-18 ਦੇ ਵਿੱਚ ਉੱਥੇ ਢਾਹ ਕੇ ਉਹਨੂੰ ਮੰਦਿਰ ਬਣਾ ਦਿੱਤਾ ਗਿਆ। ਮੰਗੂ ਮਠ ਗੁਰਦੁਆਰਾ ਸਾਹਿਬ ਹੈ, ਉਹਨੂੰ ਮੰਦਿਰ ਬਣਾ ਦਿੱਤਾ ਗਿਆ। ਅਸਾਮ ਦੇ ਵਿੱਚ ਵੀ ਇੱਕ ਦੋ ਘਟਨਾਵਾਂ ਇਦਾਂ ਦੀਆਂ ਹੋਈਆਂ ਨੇ। ਮੈਂ ਬੇਨਤੀ ਕਰਨੀ ਚਾਹੁੰਦਾ, ਕੋਈ ਐਸਾ ਸਰਕਾਰ ਕੰਮ ਕਰੇ ਵੀ ਤੁਸੀਂ ਸਾਨੂੰ ਵੀ ਵਧਾਈਆਂ ਦਿਓ, ਅੱਜ ਅਸੀਂ ਤੁਹਾਨੂੰ ਵਧਾਈਆਂ ਦੇ ਰਹੇ ਹਾਂ ਕਿਉਂਕਿ ਰਾਮ ਮੰਦਿਰ ਬਣਿਆ, ਤੇ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਸਾਨੂੰ ਵਧਾਈ ਦਿਓ ਵੀ ਤੁਹਾਡਾ ਗਿਆਨ ਗੋਦੜੀ ਗੁਰਦੁਆਰਾ ਸਾਹਿਬ ਬਣ ਗਿਆ, ਤੁਹਾਡਾ ਮੰਗੂ ਮੱਠ ਗੁਰਦੁਆਰਾ ਸਾਹਿਬ ਜਿਹੜਾ ਉੱਥੇ ਬਣ ਗਿਆ। ਅਸੀਂ ਵੀ ਇਹੀ ਉਮੀਦ ਕਰਦੇ ਹਾਂ, ਸਰਕਾਰਾਂ ਤੋਂ ਉਮੀਦ ਕਰਦੇ ਹਾਂ। ਪਰ ਮੈਂ ਬੇਨਤੀ ਕਰਨਾ ਚਾਹੁੰਦਾ ਆਪਣਿਆਂ ਨੂੰ, ਖਾਸ ਕਰਕੇ ਜਿਹੜੇ ਸਰਕਾਰਾਂ ਦੇ ਨਜ਼ਦੀਕ ਰਹਿੰਦੇ ਨੇ ਔਰ ਜਿਨ੍ਹਾਂ ਨੇ ਚੁੱਪੀ ਧਾਰੀ ਹੋਈ ਆ, ਮੈਂ ਬੇਨਤੀ ਕਰਾਂਗਾ ਤੁਸੀਂ ਵੀ ਕਿਤੇ ਜਾਗ ਜਾਓ, ਤੁਹਾਡੇ ਅੰਦਰ ਵੀ ਕਿਤੇ ਚਿਣਗ ਜਾਗੇ। ਇਹਨਾਂ ਨੇ 500 ਸਾਲ ਤੋਂ ਸੰਘਰਸ਼ ਕਰਦਿਆਂ ਕਰਦਿਆਂ ਅੱਜ ਆਪਣਾ ਉਹ ਬਚਨ ਜਿਹੜਾ ਹੈ ਪੂਰਾ ਕੀਤਾ, ਤੇ ਕਿਤੇ ਤੁਹਾਨੂੰ ਵੀ ਅਕਲ ਆ ਜਾਵੇ, ਸਾਡੇ ਵਾਲੇ ਵੀ ਕਿਤੇ ਲਾਣਾ ਜਾਗ ਜਾਵੇ, ਤੇ ਇਹ ਵੀ ਕਿਤੇ ਕਹਿਣ ਵੀ ਸਾਡਾ ਗਿਆਨ ਗੋਦੜੀ ਗੁਰਦੁਆਰਾ ਸਾਹਿਬ ਨੂੰ ਮੰਦਿਰ ਕਿਉਂ ਬਣਾਇਆ ਗਿਆ, ਸਾਡੇ ਮੰਗੂ ਮੱਠ ਗੁਰਦੁਆਰਾ ਸਾਹਿਬ ਨੂੰ ਢਾਹ ਕੇ ਮੰਦਿਰ ਕਿਉਂ ਬਣਾਇਆ ਗਿਆ। ਇਹ ਵੀ ਕਿਤੇ ਸਾਡੇ ਵਾਲੇ ਵੀ ਬੋਲ ਪੈਣ ਕਿਤੇ ਇਸ ਵਿਸ਼ੇ ਤੇ, ਸਾਡੇ ਵਾਲੇ ਵੀ ਇਕੱਠੇ ਹੋ ਕੇ ਕੰਮ ਕਰ ਲੈਣ ਤੇ ਸਰਕਾਰ ਵੀ ਕੋਈ ਏਦਾਂ ਦਾ ਕੰਮ ਕਰੇ, ਅਸੀਂ ਵੀ ਇੱਕ ਦਿਨ ਵਧਾਈਆਂ ਲਈਏ। ਚਲੋ, ਬਾਕੀ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ। ਫੇਰ ਵੀ ਇੱਕ ਵਾਰੀ ਤੁਹਾਨੂੰ ਭਗਵਾਨ ਰਾਮ ਦਾ ਤੁਸੀਂ ਮੰਦਿਰ ਬਣਾਇਆ, ਬਹੁਤ ਬਹੁਤ ਵਧਾਈਆਂ। ਸਾਰੇ ਖੁਸ਼ ਹੋ, ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।